میں نے پہلی دفعہ پتہ چلیا نفرت یہودی نو مسلمان نہیں برداشت کر رہا یہوی مسلمان برداشت ایک ہزار سال تک یہ بھٹک دے رہے دکھے کھانے رہے بے گھر کدی کدھر رولنگ کدی کدھر رولنگ حالانکہ دماغی طور پہ بڑے مہان دھارمک طور پہ بڑی سوج بوجھ رکھنے والے عبادت گزار ਭਟਕੇ ਬਔ ਬੜੀ ਭਾਰੀ ਮਾਰ ਖਾਦੀ ਲੇਕਿਨ ਰਗਬਤੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਮਾਰ ਖਾਦੀ ਯਹੂਦੀਆਂ ਨੇ ਅੱਜ ਮੁੱਚੀ ਦੁਨੀਆ ਦੀ ਸਭ ਤੋਂ ਜ਼ਿਆਦਾ ਕੰਪਨਿੰਗ ਯਹੂਦ ਹੈ ਮਹਾਨ ਯਹੂਦ ਜੰਦੇ ਡਾਕਟਰ ਸੈਂਟ ਡਾਨ ਹਨਰਡ ਆਲਮ ਬਾਗਲ ਕਿੰਨ ਤੱਕ ਇਸ ਕੌਮ ਦੇ ਮੌਜੂਦ ਹੈ ਅੱਜ ਵੀ ਮੌਜੂਦ ਨੇ ਪਰ ਇਸ ਕੌਮ ਨੇ ਇਤਿਹਸਾ ਪੈਦਾ ਕੀਤੇ ਜਿਸ ਦਿਨ ਦਾ ਹਾਲਟੇਡ ਰੂਪ ਆਲਮੇ ਵਜੂਦ ਦੇ ਚਾਇਆ اس دن کا ہی اوکڑا اس دن ہو بہو بالکل یہودیاں کی طرح یہودیاں اپنے شریک مسلمانوں نے برداشت نہیں شریف ابراہیم دیا ہی دو بیگمان یہ کہ خون پہ ابراہیم چلا چاہے مسلمان نے چاہے یہودی شریق نے نہیں برداشت کیا کہنے شریق جب دشمن بنے گا تو بڑا بھئنکر دشمن بنے گا معمولی دشمن نہیں ہوتا شریق نارے راج پتا ہے شریق نیڑے رہ چکے اس نو سب اتار چڑھا دا پتا ہے کتوں مار کرنی ہے مار کرنی سب کچھ پتا ہے تو بہت بڑی مار مسلمان تو نے کھا دی اور لگاتار کھانے رہی نے نے کلا بچ ٹوٹیا وہ چڑھتی کلا چی سمچے اربا دریا ہوا انہوں نے اپنا دیش بھی بنا لیا اصرا اور پیر جما کے بیٹھے ہیں بڑے پائیداری خالصے کا شریک ہندو یہودی کا شریک مسلمان خالصے کا شریک ہے جس طرح ایک ابراہیم سی تو اس طرح یہ دو قوما اگاں چل کے جو ہے پھیلیاں ودیاں مول دھارا ہندو تے سکھ کی ایک ہے جنہیں ایک دریا وگد ہے ਤੇ ਉਹਨੀਆਂ ਦੋ ਧਾਰਾ ਬਣ ਜਾਂਣ ਇੱਕ ਤੱਜੇ ਵਗਣ ਲੱਗ ਪੈਂਦਾ ਹੈ ਇੱਕ ਖੱਦ ਹੈ ਉਹ ਆਪਣੀ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ ਇੱਕ ਤਰ੍ਹਾਂ মূল ਧਾਰਾ ਤੇ ਕੋ ਹੈ ਅਲਾਂ ਚਲ ਕੇ ਦੋ ਸ਼ਰੀਰ ਚੱਲਦੇ ਨੇ ਮੈਂ ਤਰ੍ਹਾਂ ਇੱਕ ਤਰ੍ਹਾਂ ਸ਼ਰੀਰ ਜਿਵੇਂ ਦੁਸ਼ਮਣ ਹੁੰਦਾ ਹੈ ਦੂਜਾ ਤੀਜਾ ਨਹੀਂ ਹੁੰਦਾ ਪੜੋਸੀ ਜਿਤਨਾ ਭੈੰਤਰ ਦੁਸ਼ਮਣ ਹੋ ਸਕਦਾ ਹੈ ਉਹ ਪਰਾ ਨਹੀਂ ਹੁੰਦਾ ਆਪਣਾ ਭਰਾ ਜਿਤਨਾ ਕਮੀਨ ਦੁਸ਼ਮਣ ਹੋ ਸਕਦਾ ਹੈ ਉਤਨਾ ਦੂਜਾ ਤੇ ਜਾਣੀ ਕਿਉਂਕਿ ਉਹ ਜਦ ਮਾਰ ਕਰੇਗਾ ਤਾਂ ਉਸਨੂੰ ਸਾਰੇ ਉਤਾਰ ਚੜਾ ਦਾ ਪਤਾ ਹੈ ਸਾਰੀਆਂ ਕਮਜ਼ੋਰੀਆਂ ਦਾ ਪਤਾ ਹੈ Hindu ਬਾਰੇ ਤਾਂ Hindu ਹੀ ਸੰਤ ਸਨਾਤਨੀ ਸੰਤ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ Hindu ਅੰਨਾ ਸੁਰਖੋ ਕਾਣਾ ਦੋਹਾਂ ਤੇ ਗਿਆਨੀ ਸਿਆਣਾ ਇਹ ਅੰਦਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ ਮਹਾਰਾਸ਼ਟਰ ਦਾ ਇਹ ਪ੍ਰਸਿੱਧ ਸੰਤ ਪਾਠ ਕਰਦੇ ਹਾਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਤੋਂ 4 ਮਹੀਨਿਆਂ 'ਚ ਮੈਨੂੰ ਥੋੜਾ ਜਿਹਾ ਗਹਿराई ਦੇ ਚਾਹਤ ਮਾਰਨ ਦਾ ਮੌਕਾ ਮਿਲਿਆ ਇਸ ਪੰਕੇ। ਬਈ ਨਾਮ ਦੇ ਉਹ ਕੈ ਕੀ ਰਿਹਾ? ਜ਼ਿੰਦੂ ਅੰਨ੍ਹਾ ਤੁਰ ਕੋ ਕਾਣਾ ਅੰਨ੍ਹਾ ਹੈ। ਸਚਾਈ ਨੂੰ ਵੇਖਦਾ ਹੀ ਨਹੀਂ। ਸਚਾਈ ਨੂੰ ਵੇਖਣ ਵਿੱਚ ਬਿਲਕੁਲ ਅਸਮਰਤ। ਕਿ ਸੱਚੀ ਤੇ ਈਸ਼ਵਰ ਹੈ। ਤੇ ਜੇ ਈਸ਼ਵਰ ਪੱਥਰ ਹੈ। ਤਾਂ ਪੱਥਰ ਦੀ ਪੂਜਾ ਕਰਨੀਆਂ ਕਰਨੀਆਂ ਦਿਲ ਪੱਥਰ ਹੋਵੇਗਾ ਦਿਮਾਗ ਪੱਥਰ ਹੋਵੇਗਾ ਬਹੁਤ ਵਧੀਆ ਕੁਦਰਤੀ ਦਾ ਜੈਸਾ ਅਸੇ ਪੈਸਾ ਹੋਵੇ ਗੁਰੂ ਗੰਬ ਸਿੰਘ ਦਾ ਪੈਸਾ ਜਿਸ ਨਾਲ ਮਨੁੱਖ ਜੁੜਦਾ ਹੈ ਲੈਸਾ ਹੋ ਜਾਂਦਾ ਹੈ ਪਰਮਾਤਮਾ ਕੱਚ ਹੈ ਸਤਿ ਪਰਮਾਤਮਾ ਹੈ ਤੇ ਹਿੰਦੂ ਦਾ ਸੱਚ ਹਿੰਦੂ ਦਾ ਪਰਮਾਤਮਾ ਪੱਥਰ ਹੈ ਉਹ ਪੱਥਰ ਦਾ ਪੁਜਾਰੀ ਤੇ ਪੱਥਰ ਹੋਵੇਗਾ ਉਹਦਾ ਦਿਮਾਗ ਉਹਦਾ ਦਿਲ ਔਰ ਬਿਲਕੁਲ ਇਹਨਾਂ ਨੇ ਸਬੂਤ ਮੁਹੱਈਆ ਕਰ ਦਿੱਤਾ 500 ਗੁਰਦੁਆਰੇ ਸਾੜ ਕੇ ਸਵਾ ਕਰ ਦਿੱਤੇ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਾੜ ਕੇ ਸਵਾ ਕਰ ਦਿੱਤੀਆਂ ਔਰ ਮਜ਼ਲੂਮਾਂ ਨੂੰ ਨੌਜਵਾਨਾਂ ਨੂੰ ਬੁੱਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ ਇਹ ਕੰਮ ਪੱਥਰ ਕਰ ਸਕਦਾ ਹੈ ਮਨੁੱਖ ਨਹੀਂ ਕਰ ਸਕਦਾ ਔਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹ ਪੰਕਤੀਆਂ ਜੋ ਨਾਮਦੇਵ ਦੀਆਂ ਨੇ ਬੜੀ ਜ਼ੋਰਤ ਨਾਲ ਉਸਨੇ ਆਖੀਆਂ ਨੇ ہندو جگت سنیا چاہیے ہندو اَن بالکل دیکھو ہزار انگے آ رہے ہو ہزار آندے ایک بیچارا سجاخا آ رہا ہوئے گلی انہیں لنگنا ہے دوسری دشا چھ آ رہے ہیں آندے اب ٹکرا ہے کیونکہ دکھائی تو انہوں نے کچھ دینا نہیں ٹکرانا ہے ਔਰ ਜੇ ਸੁਝਾਕਾ ਵਿਚਾਰਾ ਬੱਤ ਕੇ ਲੰਘਣ ਦੀ ਕੋਸ਼ਿਸ਼ ਵੀ ਕਰੇਗਾ ਤੇ ਅੰਧਿਆਂ ਨੇ ਤੇ ਦੱਤ ਕੇ ਮਾਰਨੇ। ਔਰ ਉਹ ਦਬਾਤਾ ਕਰ ਦੇਣਾ ਹੈ, ਉਸ ਦਾ ਕਚੂਮਰ ਕਰ ਦੇਣਾ ਹੈ। ਇਹ ਅੱਜ ਦਾ ਅੰਧਾ ਨਹੀਂ, ਇਹ ਸਦੀਆਂ ਤੋਂ ਅੰਧਾ ਹੈ ਕਿਉਂਕਿ ਪੱਥਰ ਅੰਦਰ ਹੈ। ਪੱਥਰ ਦੇ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ। ਪੱਥਰ ਦੇ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ। ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ, ਸੱਚ ਵੇਖ ਨਹੀਂ ਸਕਦਾ ਤੇ ਉਹਨੂੰ ਸਾਇਤਿਕ ਭਾਸ਼ਾ ਚ ਕਹਿੰਦੇ ਮਿੱਟੀ ਪੱਥਰ ਹੈ। ਨਾ ਸੱਚ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ। ਹਿੰਦੂ ਸੱਤ ਸੌਣ ਨਹੀਂ ਕਰਦਾ ਦੋ ਸਾਲ ਤੋਂ ਮੰਡੀ ਸਾਹ ਦੇ ਸੇਤ ਤੋਂ ਇੱਕ ਸਚਾਈ ਬਲੰਦ ਬਾੰਦ ਸੁਣਾਈ ਜਾਂਦੀ ਰਹੀ ਸੁਣਾਈ ਜਾਂਦੀ ਰਹੀ ਸੁਣੀ ਸੁਣਿਆ ਸਚਾਈ ਹੈ ਕਿ ਇਹਨੂੰ ਦੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਪਰ ਮੈਂ ਲਵਸ਼ਪਿਰ ਦਰਾਮਾ ਅੱਜ ਦਾ ਅੰਧਾ ਨਹੀਂ ਬਹੁਤ ਪੁਰਾਣੀ ਸਮੇਦਾਂ ਦਾ ਹੈ ਕਿਤੇ ਵਕਤ ਸ੍ਰੀ ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਨ ਯੋਗਨ ਆਖਿਆ ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਜੇ ਸੁਲਾ ਹੋ ਜਾਏ ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਹੁਣ ਖਰਾਬਾ ਹੋਣਾ ਹੈ ਦਚਾ ਹੋ ਜਾਏ ਤਮੇਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ ਚਲੋ ਥੋੜੇ ਤੇ ਰਾਜ਼ੀ ਹੋ ਜਾ ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾ ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ ਪੰਜ ਪਿੰਡੇ ਨਾਲੋਂ ਦੇਤੇ جی تم دھوکھے نال جیتے نال کہنے لگا میں سنیا جتنی بھی جگہ نہیں دیں مہا بھارت دا یدھ ہویا ادھے تو ود دیش تباہ ہو گیا برباد ہو گیا پنج پنڈ سے نہیں جسے سارا دیش تباہ کر دتا ہمر کرنی اندر کر ہی کر سکتے ہیں ہی کر سکتے ہیں مینو اج لگتا ہے کہ سارا دیش تباہ کر چڑھ گئے پن پنڈ نہیں دین گے ਮੋਰ ਲਾਈ ਹੈ ਹਿੰਦੂ ਦੀ ਵਿਚਾਰਧਾਰਾ ਤੇ ਮੋਰ ਲਾਈ ਹੈ ਭਗਤ ਨਾਮਦੇਵ ਨੇ ਕਿ ਹਿੰਦੂ ਅੰਨਾ ਸਰੂਪ ਕਾਣਾ ਜਿ ਕਿਦਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ ਤੇ ਸ਼ਾਇਦ ਇਨਾ ਅੰਧਿਆ ਨੇ ਇਹ ਆਖਣਾ ਸੀ ਕਿ ਇਹ ਤੇ ਬੋਲ ਦੇ ਰੰਗੇ ਗੁਰੂ ਨਾਨਕ ਨੇ ਕਿਹਾ ਨਹੀਂ ਸੀ ਗੁਰੂ ਗੋਬਿੰਦ ਸਿੰਘ ਨੇ ਤੇ ਕਿਹਾ ਨਹੀਂ ਸੀ ਪਰ ਖਿਮਾ ਕਰਨੀ ਇਹਨਾਂ ਦੀ ਉਮਤ ਦੇ ਤਾਂ ਇਹਨਾਂ ਦੀ ਬਰਾਦਰੀ ਦੇ ਤਾਂ نام دے ہو, ہندو تو کہنا ہے ہندو انا ترکو کان ترک مسلمان اندا نہیں ہے کان ہے ایک اک ہے سچائی ویک رہا ہے لیکن بالکل اندر ہے مسلمان سچائی دیکھ رہا چلو اپنے نظریے نہ دیکھ